ਹਾਂਜੀ ਸਰ।
ਮੇਰਾ ਨਾਮ ਐਡਵੋਕੇਟ ਰਜੇਸ਼ ਖੰਨਾ ਹੈ ਤੇ ਮੈਂ ਡਿਸਟ੍ਰਿਕਟ ਕੋਰਟ ਲੁਧਿਆਣਾ 'ਚ ਪ੍ਰੈਕਟਿਸ ਕਰਦਾ ਹਾਂ। ਇਹ ਮੈਟਰ ਹੈ, ਇਹ ਵਾਰੰਟ ਮਾਨਨੀय ਕੋਰਟ ਰਮਨਪ੍ਰੀਤ ਕੌਰ ਮੈਡਮ ਨੇ ਅ, Sonu Sood ਦੇ ਅ, ਵਾ- ਵਾਰੰਟ ਕੱਢੇ ਨੇ ਬਤੌਰ ਵਿਟਨੈਸ। ਪਹਿਲਾਂ ਦੋ ਤਿੰਨ ਵਾਰ ਇਹਨਾਂ ਨੂੰ ਸਮਨ ਕੀਤੇ ਗਏ, ਇਹ ਪੇਸ਼ ਨਹੀਂ ਹੋਏ। ਉਸ ਤੋਂ ਬਾਅਦ ਇੱਕ ਵਾਰ ਬੇਲੇਬਲ ਵਾਰੰਟ ਗਏ, ਉਹ ਪੇਸ਼ ਨਹੀਂ ਹੋਏ। ਫਿਰ ਹੁਣ ਸੈਕਿੰਡ ਟਾਈਮ ਇਹਨਾਂ ਦੇ ਥਰੂ ਸੀਪੀ ਅਸੀਂ ਤਮੀਲ ਕਰਾਏ ਨੇ ਬਤੌਰ ਵਾਰੰਟ। ਇਹਦੀ ਡੇਟ ਜਿਹੜੀ ਹੈ ਦਸ ਦੋ ਨੂੰ ਹੁਣ Sonu Sood ਨੂੰ ਪੇਸ਼ ਹੋਣਾ ਪਏਗਾ। ਮੈਟਰ ਇਹ ਹੈ ਕਿ ਇਹਦੇ ਵਿੱਚ ਹਜ਼ਾਰ ਕਰੋੜ ਦਾ ਕ੍ਰਿਪਟੋ ਘੋਟਾਲਾ ਹੋਇਆ ਹੈ। ਇਹਦੇ ਵਿੱਚ ਚਾਰ ਹੋਰ ਫਰੋਡੀਏ ਇਨਵੋਲਵ ਨੇ, ਜਿਹਦੇ ਵਿੱਚ ਮੋਹਿਤ ਸ਼ੁਕਲਾ, ਮੁਨੀਸ਼ ਉਪਾਧਿਆਏ, ਵਿਵੇਕ ਜੈਨ ਤੇ ਅ, ਰਾਜੀਵ ਕੁਮਾਰ। ਇਹ ਚਾਰੋਂ ਪਰਮਾਨੈਂਟ ਇਸ ਕ੍ਰਿਪਟੋ ਦੇ ਫਰਾਡ ਦੇ ਮਾਹਿਰ ਨੇ। ਇਹਨਾਂ ਨੇ ਪਹਿਲਾਂ ਵੀ ਡੈਕੀ ਕੁਆਇਨ ਤੋਂ ਕਈ ਫਰਾਡ ਕੀਤੇ ਨੇ। ਇਹਦੇ ਵਿੱਚ ਤਕਰੀਬਨ ਤਕਰੀਬਨ ਜੋ ਵੀਡੀਓਜ਼ ਆਇਆ, ਜਿਨ੍ਹਾਂ ਵਿੱਚ ਇਹਨਾਂ ਦੀ ਐਡਮਿਸ਼ਨ ਆਈ ਹੈ ਕਿ ਲੋਕਾਂ ਤੋਂ ਮੈਂ ਇੰਨਾ ਇਨਵੈਸਟਮੈਂਟ ਲਈ ਹੈ, ਉਹਦਾ ਇਹ ਮੈਂ ਮੋੜਾਂਗਾ। ਮੇਨ ਕੀ ਹੈ ਕਿ ਸੌ ਡਾਲਰ ਇਹ ਲੈ ਕੇ ਤੇ ਤਿੰਨ ਸੌ ਡਾਲਰ ਇਹਨਾਂ ਨੇ ਮੋੜਨੇ ਸੀਗੇ, ਇੱਕ ਡਾਲਰ ਪਰ ਡੇ, ਜਿਹੜਾ ਕਿ ਨਹੀਂ ਮੋੜਿਆ ਇਹਨਾਂ ਨੇ। ਇਹ ਪੈਸਾ ਲੈ ਕੇ ਸਾਰੇ ਚੰਪਤ ਹੋ ਗਏ ਨੇ। ਇਹਨੂੰ ਜਿਹੜਾ ਪ੍ਰਮੋਟ ਕਰਨ ਵਾਲਾ ਹੈ ਉਹ Sonu Sood ਹੈ। ਇਹਨੇ ਗੋਆ ਵਿਖੇ ਸੈਮੀਨਾਰ ਆਰਗੇਨਾਈਜ਼ ਕੀਤੇ, ਉਹਦੇ ਵਿੱਚ ਹੋਰ ਵੀ ਕਈ ਐਕਟਰਸ ਪੇਸ਼ ਹੋਏ ਸੀਗੇ। ਹੁਣ ਅਸੀਂ ਇਹਦੇ ਤੋਂ ਪੁੱਛਣਾ ਹੈ ਕਿ ਤੂੰ ਇਹ ਕੁਆਇਨ ਕਿਸ ਬੇਸ ਤੇ ਪ੍ਰਮੋਟ ਕੀਤਾ, ਪਬਲਿਕ ਦੀਆਂ ਭਾਵਨਾਵਾਂ ਨੂੰ ਕਿੱਦਾਂ ਆਹਤ ਕੀਤਾ ਇਸ ਦੇ ਨਾਲ। ਉਹ ਹੁਣ ਦਸ ਦੋ ਦੇ ਵਿੱਚ ਇਹਦਾ ਹੋਏਗਾ।
ਅਗਰ ਨਹੀਂ ਪੇਸ਼ ਹੁੰਦੇ ਫਿਰ ਸਰ?
ਫਿਰ ਜੇ ਨਹੀਂ ਪੇਸ਼ ਹੁੰਦੇ, ਇਹ ਅਸੀਂ ਥਰੂ ਸੀਪੀ ਇਹ ਰੋਟੇਟ ਕੀਤੇ ਨੇ। ਸੀਪੀ ਸਾਹਿਬ ਨੂੰ ਆ ਕੇ, ਸੀਪੀ ਸਾਹਿਬ ਮੁੰਬਈ ਨੂੰ ਆ ਕੇ ਇੱਥੇ ਜਵਾਬ ਦੇਣਾ ਪਏਗਾ। ਅੰਧੇਰੀ ਵਾ ਅੰਧੇਰੀ ਸੀਪੀ ਮੁੰਬਈ ਨੂੰ ਇਹਨਾਂ ਨੂੰ ਜਵਾਬ ਦੇਣਾ ਪਏਗਾ ਤੇ ਜਵਾਬ ਦੇ ਕੇ ਇਹ ਵਿੱਚ ਦੱਸਣਗੇ ਵੀ ਕਿਉਂ ਨਹੀਂ ਪੇਸ਼ ਹੋਇਆ ਜਾਂ ਕਿੱਥੇ ਗਿਆ ਹੈ, ਉਹਦੇ ਵਿੱਚ ਇਹਨਾਂ ਨੂੰ ਜਵਾਬ ਦੇਣਾ ਪਏਗਾ।